ਹਾਂਜੀ, ਪੰਜਾਬੀ ਲਾਈਫ ਸਟਾਈਲ ਚੈਨਲ ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਆਪਾਂ ਇਸ ਚੈਨਲ ਤੇ ਪੰਜਾਬੀ ਸਿੱਖਾਂਗੇ, ਪੰਜਾਬੀ ਨਾਲ ਰਿਲੇਟਡ ਵੀਡੀਓ ਪਾਵਾਂਗੇ। ਤੇ ਅੱਜ ਆਪਾਂ ਬੇਸਿਕ ਤੋਂ ਸਟਾਰਟ ਕਰਦੇ ਆਂਗੇ। ਬੇਸਿਕ ਕੀ ਆ? ਆਪਣੀ ਵਰਨਮਾਲਾ। ਵਰਨਮਾਲਾ ਦੇ ਵਿੱਚ 35 ਅੱਖਰ ਆ ਜਾਂਦੇ ਆ ਤੇ 6 ਫਾਰਸੀ ਧੁਨੀਆਂ ਆ ਜਾਂਦੀਆਂ ਹੈਗੀਆਂ। ਅੱਜ ਆਪਾਂ ਮਤਲਬ ਬੱਚਿਆਂ ਨੂੰ ਕਈ ਪ੍ਰੋਬਲਮਸ ਆਉਂਦੀਆਂ ਕਿ ਉਹਨਾਂ ਨੂੰ ਸਹੀ ਸਹੀ ਬਣਤਰ ਨਹੀਂ ਆਉਂਦੀ ਗੀ, ਸਹੀ ਸ਼ੇਪ ਨਹੀਂ ਆਉਂਦੀ ਅੱਖਰਾਂ ਦੀ, ਤਾਂ ਆਪਾਂ ਉਹਨਾਂ ਨੂੰ ਅੱਜ ਦੱਸਾਂਗੇ ਵੀ ਕਿੱਦਾਂ ਆਪਾਂ ਸਹੀ ਅੱਖਰ ਪੰਜਾਬੀ ਦੇ ਲਿਖ ਸਕਦੇ ਹਾਂ ਤੇ ਰਾਈਟਿੰਗ ਨੂੰ ਆਪਣੀ ਨੂੰ ਸੁੰਦਰ ਬਣਾ ਸਕਦੇ ਹਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਲਿਖਾਂਗੇ ਊੜਾ। ਊੜਾ, ਐੜਾ। ਹਾਂਜੀ, ਐੜੇ ਦੀ ਸਭ ਤੋਂ ਪਹਿਲੀ ਟੰਗ ਛੋਟੀ, ਫਿਰ ਉਸ ਤੋਂ ਵੱਡੀ, ਤੀਸਰਾ ਲਾਈਨ ਨਾਲ ਟੱਚ ਕਰੂਗਾ। ਈੜੀ, ਸੱਸਾ, ਹਾਹਾ, ਕੱਕਾ, ਖੱਖਾ। ਇਹ ਗੱਲ ਧਿਆਨ ਰੱਖਣੀ ਆ, ਆਪਣੇ ਜਿਹੜੇ ਅੱਖਰ ਪਾਉਂਦੇ ਆ ਆਪਾਂ ਪੰਜਾਬੀ ਦੇ, ਦੋਨੇ ਸਾਈਡਾਂ ਤੇ ਥੋੜੀ ਥੋੜੀ ਲਾਈਨ ਹੋਣੀ ਚਾਹੀਦੀ ਆ, ਤਾਂ ਆਪਣੀ ਜਿਹੜੀ ਅੱਖਰਾਂ ਦੀ ਬਣਤਰ ਹੈ ਇਹ ਸੁੰਦਰ ਹੁੰਦੀ ਹੈ। ਗੱਗਾ, ਗੱਗੇ ਦੇ ਜਿਹੜੇ ਦੋਨੇ ਜਿਹੜੀਆਂ ਸਾਈਡਾਂ ਆਈਆਂ, ਦੋਨੇ ਟੰਗਾਂ ਕਹਿ ਸਕਦੇ ਆ, ਬਰਾਬਰ ਹੋਣੀਆਂ ਚਾਹੀਦੀਆਂ ਆ, ਛੋਟੀ ਵੱਡੀ ਨਹੀਂ ਹੋਣੀ ਚਾਹੀਦੀ। ਘੱਗਾ, ਔਆਂ, ਚੱਚਾ, ਛੱਛਾ, ਜੱਜਾ, ਝੱਜਾ, ਞਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ। ਇਹ ਗੱਲ ਧਿਆਨ ਰੱਖਣੀ ਆ, ਆਪਣੇ ਨਾਲ ਲਾਈਨ ਦੇ ਨੀਚੇ ਟੱਚ ਕਰਨੇ ਚਾਹੀਦੇ ਆ, ਕਿਉਂਕਿ ਲਾਈਨ ਦੇ ਜੇ ਆਪਾਂ ਉਸ ਦੇ ਨਾਲ ਜਿਵੇਂ ਜਿਵੇਂ ਟੱਚ ਕਰਾਂਗੇ ਤਾਂ ਆਪਣੀ ਰਾਈਟਿੰਗ ਸੋਹਣੀ ਹੁੰਦੀ ਹੈਗੀ। ਮੰਮਾ, ਯਈਆ, ਰਾਰਾ, ਲੱਲਾ, ਵਾਵਾ, ਰਾੜਾ। ਵਾਵੇ ਦੀ ਵੀ ਜਿਹੜੀ ਇੱਕ ਸਾਈਡ ਆਪਾਂ ਡਰਾ ਕਰਦੇ ਹਾਂ, ਉਹ ਵੱਡੀ ਹੋਣੀ ਚਾਹੀਦੀ ਹੈ, ਫਿਰ ਛੋਟੀ। ਹਾਂਜੀ, ਇਹ ਆਪਣੇ 35 ਅੱਖਰ ਹੋ ਗਏ ਊੜੇ ਤੋਂ ਰਾੜੇ ਤੱਕ। ਹੁਣ ਜਿਹੜੀਆਂ ਵਰਨਮਾਲਾ ਦੇ ਵਿੱਚ ਜਿਹੜੀਆਂ ਸੱਸੇ ਪੈਰ ਬਿੰਦੀ ਅੱਗੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਉਹ ਕੀ ਆ, 6 ਫਾਰਸੀ ਧੁਨੀਆਂ ਬਾਅਦ ਚ ਐਡ ਹੋਈਆਂ ਹੈਗੀਆਂ। ਪਹਿਲਾਂ ਓਨਲੀ 35 ਅੱਖਰ ਸੀ। ਤਾਂ ਇਸ ਜਿਹੜੀਆਂ ਫਾਰਸੀ ਧੁਨੀਆਂ ਐਡ ਹੋਣ ਨਾਲ ਇਹਨਾਂ ਅੱਖਰਾਂ ਦੀ ਗਿਣਤੀ ਕੀ ਬਣ ਜਾਂਦੀ ਆ? 41। 41 ਬਣ ਕੇ ਆਪਣੀ ਟੋਟਲ ਵਰਨਮਾਲਾ ਬਣ ਜਾਂਦੀ ਹੈ। ਉਹ ਵੀ ਲਿਖਾਉਂਦੇ ਆ। ਸੱਸੇ ਪੈਰ ਬਿੰਦੀ ਸੈ ਬੋਲੇ, ਖੱਖੇ ਪੈਰ ਬਿੰਦੀ ਖੈ ਬੋਲੇ, ਗੱਗੇ ਪੈਰ ਬਿੰਦੀ ਗੈ ਬੋਲੇ। ਹਾਂਜੀ, ਇਹ ਬਿੰਦੀਆਂ ਦੀ ਜਿਹੜੀ ਲਗਾਉਣ ਦਾ ਤਰੀਕਾ ਇਹ ਵੀ ਅਲੱਗ-ਅਲੱਗ ਆ। ਸੱਸੇ ਦੇ ਵਿਚਕਾਰ ਲੱਗੂ, ਖੱਖੇ ਦੇ ਸਾਈਡ ਤੇ ਲੱਗੂ, ਗੱਗੇ ਦੇ ਵੀ ਸਾਈਡ ਤੇ ਲੱਗੂ। ਜੱਜੇ ਪੈਰ ਬਿੰਦੀ ਜੈ ਬੋਲੇ, ਫੱਫੇ ਪੈਰ ਬਿੰਦੀ ਫੈ ਬੋਲੇ, ਲੱਲੇ ਪੈਰ ਬਿੰਦੀ ਲੈ ਬੋਲੇ। ਇਸ ਤਰ੍ਹਾਂ ਜੀ ਆਪਣੇ ਇਹ 41 ਅੱਖਰਾਂ ਦੀ ਗਿਣਤੀ ਤੇ ਸਹੀ ਬਣਤਰ ਬਣਦੀ ਹੈਗੀ। ਤਾਂ ਇਹ ਤੁਸੀਂ ਅੱਗੇ ਵੀ ਮੇਰੇ ਪੰਜਾਬੀ ਸਿੱਖਣ ਲਈ ਆਪਾਂ ਹੌਲੀ ਹੌਲੀ ਬੇਸਿਕ ਤੋਂ ਲੈ ਕੇ ਸਟਾਰਟ ਕੀਤਾ ਹੈਗਾ, ਤਾਂ ਨਾਲੇ ਹੁਣ ਅੱਗੇ ਜਿਵੇਂ ਲਗਾ ਮਾਤਰਾਵਾਂ ਹੋ ਗਈਆਂ, ਮੁਹਾਰਨੀ ਹੋ ਗਈ ਲਗਾ ਮਾਤਰਾਵਾਂ ਦੇ ਵਿੱਚ, ਤਾਂ ਉਹ ਵੀ ਸਿਖਾਵਾਂਗੇ, ਅੱਗੇ ਅੱਗੇ ਚੱਲਾਂਗੇ। ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਪੰਜਾਬੀ ਲਾਈਫ ਸਟਾਈਲ, ਤੇ thank you.